ਲਓ ਵੀ ਮਿੱਤਰੋ, ਅੱਜ ਆਪਾਂ ਬਣਾਉਣ ਲੱਗੇ ਆ ਆਲੂ ਟਿੱਕੀ। ਤੇ ਇਹਦੇ ਵਾਸਤੇ ਆਪਾਂ ਪਹਿਲਾਂ ਦੋ ਚਾਰ ਪੰਜ ਛੇ ਆਲੂ ਲੈ ਲੈਣੇ ਆ। ਆਲੂ ਚੰਗੀ ਤਰ੍ਹਾਂ ਧੋ ਕੇ ਤੇ ਪਾਣੀ ਦੇ ਵਿੱਚ ਉਬਲਣੇ ਰੱਖ ਦੇਣੇ ਆ। ਆਪਾਂ ਚੰਗੀ ਤਰ੍ਹਾਂ ਉਬਾਲ ਲੈਣੇ ਆ ਇਹਨਾਂ ਨੂੰ ਤੇ ਗਾਂਹ ਜਿਵੇਂ ਜਿਵੇਂ ਬਣਨਗੀਆਂ ਤੁਹਾਨੂੰ ਦੱਸਦੇ ਰਵਾਂਗੇ ਆਪਾਂ। ਤੇ ਬਹੁਤ ਸ਼ਾਨਦਾਰ ਟਿੱਕੀਆਂ ਜਿਹੜੀਆਂ ਤੁਸੀਂ ਘਰੇ ਬਣਾ ਸਕਦੇ ਹੋ। ਆਲੂ ਆਪਾਂ ਉਬਲਣੇ ਰੱਖਤੇ ਆ ਤੇ ਬਾਕੀ ਚੀਜ਼ ਆ ਜਿਹੜੀ ਪੈਣੀ ਆ ਇਹਦੇ ਵਿੱਚ, ਉਹ ਚੰਗੀ ਤਰ੍ਹਾਂ ਨੋਟ ਕਰ ਲਓ। ਇਹ 'ਚ ਨਿੰਬੂ ਪਾਉਣਾ ਆਪਾਂ, ਇੱਕ ਨਿੰਬੂ ਦਾ ਰਸ ਪਾਵਾਂਗੇ ਵਿੱਚ। ਗੰਢੇ ਪਾਏ ਆ ਥੋੜ੍ਹੇ ਜਿਹੇ ਆਪਾਂ ਦੋ ਕੁ ਪੀਸ, ਤੇ ਸਾਬਤ ਧਨੀਆ ਇੱਕ ਚਮਚਾ, ਤੇ ਥੋੜ੍ਹਾ ਜਿਹਾ ਆਪਾਂ ਪੁਦੀਨਾ ਪਾਇਆ ਇਹਦੇ ਵਿੱਚ, ਤੇ ਥੋੜ੍ਹਾ ਜਿਹਾ ਪਾਇਆ ਆਪਾਂ ਇਹਦੇ ਵਿੱਚ ਧਨੀਆ, ਹਰਾ ਧਨੀਆ। ਤੇ ਇਹ ਹੈਗੀ ਜੀ ਆਪਣੀ ਹਰੀ ਮਿਰਚ, ਤੇ ਇਹ ਹੈਗਾ ਆਪਣਾ ਸੇਧਾ ਨਮਕ ਇੱਕ ਚਮਚਾ, ਤੇ ਚਮਚੇ ਦਾ ਚੌਥਾ ਕੁ ਹਿੱਸਾ ਕਾਲੀ ਮਿਰਚ, ਲਾਲ ਮਿਰਚ ਤੇ ਕਾਲਾ ਨਮਕ। ਇਹ ਚੀਜ਼ਾਂ ਆਪਾਂ ਵਿੱਚ ਪਾਉਣੀਆਂ ਵਾ ਇਹਦੇ, ਤੇ ਆਪਦੀ ਮਾਤਰਾ ਤੁਸੀਂ ਆਪਦੇ ਸਵਾਦ ਦੇ ਹਿਸਾਬ ਨਾਲ ਘੱਟ ਵੱਧ ਵੀ ਕਰ ਸਕਦੇ ਹੋ, ਪਰ ਇੰਨੀਆਂ ਚੀਜ਼ਾਂ ਪਾਉਣ ਤੋਂ ਬਗੈਰ ਜਦੋਂ ਟਿੱਕੀ ਬਣਾਉਂਗੇ ਤਾਂ ਸਵਾਦਿਸ਼ਟ ਨਹੀਂ ਬਣਨੀ। ਤੇ ਇਹ ਚੀਜ਼ਾਂ ਆਪਾਂ ਸਾਰੀਆਂ ਵਿੱਚ ਮਿਕਸ ਕਰਨੀਆਂ ਉਹਦੇ। ਇਹਨੂੰ ਆਪਾਂ ਮਿਕਸੀ 'ਚ ਪਾ ਲਿਆ, ਗੰਢਿਆਂ ਨੂੰ ਵੀ, ਪੁਦੀਨੇ ਨੂੰ, ਧਨੀਆ ਸਾਬਤਾ ਤੇ ਹਰਾ ਧਨੀਆ ਵੀ ਹੈ, ਹਰੀ ਮਿਰਚ ਵੀ ਹੈ, ਕਾਲਾ ਨੂਣ, ਕਾਲੀ ਮਿਰਚ, ਲਾਲ ਮਿਰਚ, ਸਾਰਾ ਮਿਕਸੀ 'ਚ ਪਾ ਕੇ ਕੇਰਾਂ ਆਪਾਂ ਇਹਨੂੰ ਗ੍ਰਾਈਂਡ ਕਰ ਲੈਣਾ ਵਾ। ਤੇ ਨਿੰਬੂ ਆ ਜਿਹੜਾ ਉਹ ਆਪਾਂ ਬਾਅਦ 'ਚ ਪਾਵਾਂਗੇ। ਚੌਲਾਂ ਦਾ ਆਟਾ, ਘਰੇ ਚੌਲ ਹੈਗੇ ਆ ਤਾਂ ਉਹਨੂੰ ਮਿਕਸੀ 'ਚ ਗ੍ਰਾਈਂਡ ਕਰ ਲਓ, ਤੇ ਵਿੱਚ ਥੋੜ੍ਹੀ ਜਿਹੀ ਸੂਜੀ ਵੀ ਪਾਈ ਆ ਆਪਾਂ। ਥੋੜ੍ਹਾ ਜਿਹਾ ਚੌਲਾਂ ਦਾ ਆਟਾ ਤੇ ਵਿੱਚ ਸੂਜੀ ਪਾਈ ਆ, ਕਿਉਂਕਿ ਇਹਦੇ ਨਾਲ ਕੁਰਕਰੀਆਂ ਬਣਨਗੀਆਂ, ਫਿਰ ਟਿੱਕੀਆਂ ਜਿਹੜੀਆਂ ਬਹੁਤ ਵਧੀਆ ਬਣਨਗੀਆਂ, ਸਵਾਦ ਵੀ ਲੱਗਣਗੀਆਂ ਖਾਣ 'ਚ, ਤੇ ਖਾਣ 'ਚ ਬਹੁਤ ਵਧੀਆ ਇਹਦਾ ਟੇਸਟ ਆਊਗਾ। ਆਲੂ ਆ ਜਿਹੜੇ ਆਪਣੇ ਉਬਲ ਗਏ ਆ ਇਹ, ਤੇ ਇਹਨਾਂ ਨੂੰ ਠੰਡੇ ਕਰਕੇ ਫਿਰ ਇਹਨਾਂ ਨੂੰ ਛਿੱਲ ਲੈਣਾ ਆਪਾਂ। ਨਾਲ ਦੀ ਨਾਲ ਠੰਡੇ ਕਰਕੇ ਆਲੂਆਂ ਨੂੰ ਛਿੱਲ ਲੈਣਾ ਵਾ। ਲਓ ਜੀ, ਆਲੂ ਆਪਣੇ ਛਿੱਲ ਕੇ ਤਿਆਰ ਆ, ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਸਲ ਮਸਲ ਕੇ ਹੱਥਾਂ ਦੇ ਨਾਲ ਇਹਨਾਂ ਨੂੰ ਗੁੰਨ ਲੈਣਾ ਵਾ, ਜਿਵੇਂ ਆਟਾ ਹੁੰਦਾ ਇਸ ਤਰ੍ਹਾਂ ਦੀ ਹਾਲਾਤ ਬਣਾ ਲੈਣੀ ਆ ਆਪਾਂ ਇਹਦੀ। ਤੇ ਇਹਦੇ ਵਿੱਚ ਹੀ ਆਪਾਂ ਥੋੜ੍ਹਾ ਥੋੜ੍ਹਾ ਕਰਕੇ ਜਿਹੜਾ ਸੂਜੀ ਵਾਲਾ ਤੇ ਆਪਣਾ ਚੌਲਾਂ ਦਾ ਆਟਾ ਉਹ ਮਿਕਸ ਕਰਾਂਗੇ ਵਿੱਚ ਹੀ ਇਹਦੇ। ਤੇ ਇਸ ਤਰ੍ਹਾਂ ਹੀ ਆਪਾਂ ਜਿਹੜਾ ਇਹ ਆਪਣੇ ਕੋਲੇ ਗੰਢੇ ਸੀ, ਪਿਆਜ਼ ਸੀਗੇ ਜਿਹੜੇ, ਜਾਂ ਮਿਰਚਾਂ ਸੀ, ਜਿਹੜਾ ਸਮਾਨ ਆਪਾਂ ਤੁਹਾਨੂੰ ਦਿਖਾਇਆ ਸੀ ਪਹਿਲਾਂ, ਲੂਣ ਮਿਰਚ, ਉਹ ਸਾਰਾ ਕੁਛ ਹੀ ਆਪਾਂ ਇਹਦੇ ਵਿੱਚ ਗ੍ਰਾਈਂਡ ਕਰ ਲਿਆ ਸੀ ਤੇ ਆਪਾਂ ਵਿੱਚ ਹੀ ਮਿਕਸ ਕਰਤਾ ਇਹਦੇ। ਤੇ ਨਾਲ ਦੀ ਨਾਲ ਹੀ ਆਪਾਂ ਇਹ 'ਚ ਜਿਹੜਾ ਆਟਾ ਵਾ ਸੂਜੀ ਦਾ, ਉਹ ਵੀ ਵਿੱਚ ਹੀ ਮਿਕਸ ਕਰ ਦੇਣਾ। ਤੇ ਉੱਤੋਂ ਦੀ ਆਪਾਂ ਇੱਕ ਨਿੰਬੂ ਆ ਜਿਹੜਾ, ਇਹ ਵੀ ਨਿਚੋੜ ਕੇ ਇਹਦਾ ਰਸ ਆ ਜਿਹੜਾ ਉਹ ਵਿੱਚ ਪਾ ਦੇਣਾ ਵਾ। ਤੇ ਆਹ ਲਓ ਜੀ, ਨਿੰਬੂ ਆਪਾਂ ਇਹਦੇ ਵਿੱਚ ਨਿਚੋੜਤਾ ਥੋੜ੍ਹਾ ਥੋੜ੍ਹਾ ਕਰਕੇ, ਤੇ ਨਾਲ ਦੀ ਨਾਲ ਹੀ ਹੁਣ ਆਪਾਂ ਇਹ 'ਚ ਮਿਕਸ ਕਰਦੇ ਜਾਵਾਂਗੇ ਆਟਾ ਜਿਹੜਾ ਆਪਣਾ ਚੌਲਾਂ ਦਾ, ਤੇ ਨਾਲ ਹੈਗਾ ਆਪਣੀ ਸੂਜੀ ਆ ਰੱਖੀ ਵੀ ਆਪਣੇ ਕੋਲੇ ਨਾਲ।
ਬਾਜ਼ਾਰ ਚੋਂ ਲੈ ਕੇ ਗੰਦੀਆਂ ਮੰਦੀਆਂ ਚੀਜ਼ਾਂ ਖਾਣ ਨਾਲੋਂ ਬਿਹਤਰ ਆ ਵੀ ਬੱਚਿਆਂ ਨੂੰ ਆਪਣੇ ਘਰੇ ਇਹ ਚੀਜ਼ਾਂ ਬਣਾ ਕੇ ਦਿਓ। ਤੇ ਵਧੀਆ ਤੇਲ ਵਰਤੋ ਸਰ੍ਹੋਂ ਦਾ ਆਪਦੇ ਘਰ ਦਾ, ਉਹਦੇ ਵਿੱਚ ਤਲੋ, ਵਧੀਆ ਬੇਸਣ ਵਰਤੋ। ਜਿਹੜੀਆਂ ਚੀਜ਼ਾਂ ਆਪਾਂ ਪਾਈਆਂ ਤੁਹਾਡੇ ਸਾਹਮਣੇ ਹੀ ਆ। ਤੇ ਬਾਜ਼ਾਰ 'ਚ ਇਸ ਤਰ੍ਹਾਂ ਹੁੰਦਾ ਵਾ ਵੀ ਤੇਲ ਜਿਹੜਾ ਹੁੰਦਾ ਉਹ ਬੇਹਾ ਤੇਲ ਹੁੰਦਾ ਬਹੁਤ ਦਿਨਾਂ ਦਾ ਉਹਨਾਂ ਕੋਲੇ, ਤੇ ਉਹਦੇ ਵਿੱਚ ਹੀ ਦੁਬਾਰੇ ਦੁਬਾਰੇ ਤਲਦੇ ਰਹਿੰਦੇ ਆ, ਤੇ ਉਹਦੇ ਨਾਲ ਜਿਹੜੀਆਂ ਬਿਮਾਰੀਆਂ ਫੈਲਣ ਦਾ ਖਤਰਾ ਜਿਹੜਾ ਉਹ ਜ਼ਿਆਦਾ ਹੋ ਜਾਂਦਾ ਵਾ। ਤੇ ਥੋੜ੍ਹਾ ਥੋੜ੍ਹਾ ਕਰਕੇ ਪਾਇਓ, ਜੇ ਇਕੱਠਾ ਪਾ ਤਾ ਗੰਢਾਂ ਜਿਹੀਆਂ ਵੱਜ ਜਾਣੀਆਂ ਵਾ। ਆਟਾ ਆਪਣਾ ਬਣ ਗਿਆ ਇਹ ਪੂਰਾ ਤਿਆਰ, ਆਲੂ ਪੂਰੀ ਤਰ੍ਹਾਂ ਵਿੱਚ ਆਪਾਂ ਰਲਾ ਲਏ ਆ। ਤੇ ਹੁਣ ਇਹਦੀਆਂ ਛੋਟੇ ਛੋਟੇ ਟਿੱਕੀਆਂ ਦੇ ਸਾਈਜ਼ ਦਾ ਆਪਾਂ ਬਣਾ ਲੈਣੇ ਆ ਪੇੜੇ, ਤੇ ਫਿਰ ਆਪਾਂ ਇਹਨੂੰ ਤਲਾਂਗੇ। ਥੋੜ੍ਹਾ ਜਿਹਾ ਬੇਸਣ ਲਓ ਘਰ ਦਾ, ਤੇ ਉਹ ਵੀ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਕਿਵੇਂ ਅਗਾਂਹ ਬਣਨਗੀਆਂ ਇਹ। ਮਿੱਤਰੋ, ਤੇ ਟਿੱਕੀਆਂ ਆਪਾਂ ਇਸ ਤਰ੍ਹਾਂ ਬਣਾ ਲਈਆਂ ਵਾ ਛੋਟੇ ਛੋਟੀਆਂ। ਤੇ ਇੱਧਰ ਬੇਸਣ ਆਪਾਂ ਘੋਲ ਲੈਣਾ ਥੋੜ੍ਹੇ ਜਿਹੇ ਭਾਂਡੇ ਦੇ ਵਿੱਚ, ਤੇ ਬਾਕੀ ਤੇਲ ਆ ਜਿਹੜਾ ਸਰ੍ਹੋਂ ਦਾ ਆਪਾਂ ਗਰਮ ਕਰਨਾ ਕੜਾਹੀ ਦੇ ਵਿੱਚ ਰੱਖਤਾ, ਛੋਟੀ ਜਿਹੀ ਕੜਾਹੀ ਲੈ ਲਓ, ਉਹਦੇ ਵਿੱਚ ਤੇਲ ਆ ਜਿਹੜਾ ਪਾਓ ਸਰ੍ਹੋਂ ਦਾ ਰੀਝ੍ਹ ਨਾਲ। ਤੇ ਇੱਧਰ ਆਪਣਾ ਬੇਸਣ ਆ, ਇਹਨੂੰ ਘੋਲਦੇ ਹਾਂ ਆਪਾਂ, ਥੋੜ੍ਹਾ ਜਿਹਾ ਗਾੜ੍ਹਾ ਹੀ ਰੱਖਣਾ ਬੇਸਣ ਆਪਾਂ, ਬਾਹਲਾ ਪਤਲਾ ਨਹੀਂ ਕਰਨਾ। ਤੇ ਇੱਧਰ ਹੈਗੀਆਂ ਟਿੱਕੀਆਂ ਆਪਣੀਆਂ। ਤੇ ਇਸ ਤਰ੍ਹਾਂ ਆਪਾਂ ਇਹਨੂੰ ਥੋੜ੍ਹਾ ਜਿਹਾ ਕਰਕੇ ਤੇ ਨਾਲ ਦੀ ਨਾਲ ਹੀ ਇਹਨੂੰ ਬਚਾ ਕੇ ਸੁੱਟਣਾ ਵਾ, ਵੀ ਛਿੱਟੇ ਨਾ ਮੂੰਹ 'ਤੇ ਪੈ ਜਾਣ, ਤੇ ਧਿਆਨ ਦੇ ਨਾਲ ਰੱਖਣਾ ਵਾ। ਇਸ ਤਰ੍ਹਾਂ ਇੱਕ ਇੱਕ ਦੋ ਦੋ ਕਰਕੇ ਤੁਸੀਂ ਕੱਢ ਸਕਦੇ ਹੋ। ਚੰਗੀ ਤਰ੍ਹਾਂ ਇੱਕ ਪਾਸੇ ਸੇਕ ਲਵਾ ਕੇ ਫਿਰ ਦੂਜੇ ਪਾਸੇ ਸੇਕ ਲਵਾਉਣਾ ਵਾ। ਜਦੋਂ ਰੰਗ ਜਿਹਾ ਬਦਲ ਜੇ, ਚੰਗੀ ਤਰ੍ਹਾਂ ਸੇਕ ਲਵਾਉਣਾ, ਵਿੱਚੋਂ ਕੱਚਾ ਨਾ ਰਹਿ ਜੇ ਸਮਾਨ ਆਪਣਾ, ਤੇ ਫਿਰ ਨਹੀਂ ਸਵਾਦ ਨਹੀਂ ਆਉਣਾ ਖਾਣ ਦਾ। ਲਓ ਜੀ, ਕੇਰਾਂ ਦੀ ਇਹ ਆਪਣੀਆਂ ਰੜ੍ਹ ਕੇ ਬਣ ਗਈਆਂ ਟਿੱਕੀਆਂ, ਤੇ ਹਜੇ ਬਾਕੀ ਤਿਆਰ ਹੋ ਲੈਣ ਤੇ ਫਿਰ ਆਪਾਂ ਇਹ 'ਚ ਹੋਰ ਸਮਾਨ ਪਾ ਕੇ ਇਹਨੂੰ ਪਰੋਸਦੇ ਹਾਂ ਵੀ ਕਿਵੇਂ ਖਾਣ ਯੋਗ ਬਣਦੀਆਂ ਇਹ। ਤੇ ਨਾਲ ਦੀ ਨਾਲ ਮਿਹਨਤ ਜ਼ਰੂਰ ਲੱਗਦੀ ਆ, ਪਰ ਘਰ ਵਰਗੀ ਰੀਸ ਨਹੀਂ ਹੁੰਦੀ। ਜਿਹੋ ਜਿਹਾ ਘਰੇ ਸਮਾਨ ਬਣਨਾ, ਉਹੋ ਜਿਹਾ ਤੁਹਾਨੂੰ ਬਾਜ਼ਾਰੋਂ ਨਹੀਂ ਮਿਲ ਸਕਦਾ। ਸਮਾਨ ਜਿਹੜਾ ਇਹ ਤਿਆਰ ਆ। ਟਿੱਕੀਆਂ ਦੇ ਉੱਤੇ ਆਪਾਂ ਪਾ ਲਿਆ ਥੋੜ੍ਹਾ ਥੋੜ੍ਹਾ ਦਹੀਂ ਤੇ ਥੋੜ੍ਹੀ ਥੋੜ੍ਹੀ ਸੌਸ ਪਾ ਰਹੇ ਹਾਂ, ਤੇ ਫਿਰ ਥੋੜ੍ਹੀ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ। ਤੇ ਥੋੜ੍ਹੇ ਜਿਹੇ ਪਿਆਜ਼ ਵੀ ਆਪਣੇ ਕੋਲ ਹੈਗਾ ਸਲਾਦ ਕੱਟਿਆ ਹੋਇਆ, ਤੇ ਇਹ ਵੀ ਤੁਸੀਂ ਵਿੱਚ ਪਾ ਸਕਦੇ ਹੋ। ਤੇ ਲਓ ਜੀ, ਆਪਾਂ ਪਿਆਜ਼ ਵੀ ਪਾ ਲਿਆ ਥੋੜ੍ਹੇ ਜਿਹੇ ਵਿੱਚ, ਤੇ ਵਿੱਚ ਇਹਦੇ ਪਾ ਲਿਆ, ਠੀਕ ਹੈ ਜੀ। ਤੇ ਹੁਣ ਖਾ ਕੇ ਦੇਖੋ ਕਿੰਨਾ ਸਵਾਦਿਸ਼ਟ ਆ, ਪੂਰਾ ਬਣ ਗਿਆ ਕੰਮ ਆਪਣਾ।